ਸ਼ਾਇਦ ਏਦਾਂ ਹੀ ਸਾਕ ਲਿਖੇ ਸੀ, ਅਜ਼ਲੋਂ ਇਹੀ ਵਾਕ ਲਿਖੇ ਸੀ। ਮੈਂ ਦਹਿਲੀਜ਼ਾਂ ਪਾਰ ਨਾ ਕਰਦਾ, ਜਾਂ ਫਿਰ ਤੈਨੂੰ ਪਿਆਰ ਨਾ ਕਰਦਾ। ਮੈਂ ਖੇਤਾਂ ਤੋਂ ਘਰ ਜਾਣਾ ਸੀ, ਕਾਹਤੋਂ ਤੇਰੇ ਦਰ ਜਾਣਾ ਸੀ। ਤੂੰ ਖਿਆਲਾਂ ਦੀ ਖੈਰ ਨਾ ਪਾਉਂਦੀ, ਰੂਹ ਦੇ ਘਰ ਵਿੱਚ ਪੈਰ ਨਾ ਪਾਉਂਦੀ। ਪਰ ਇਹ ਸਭ ਕੁਝ ਹੋ ਗਿਆ ਸੀ ਜੇ, ਚਿਹਰਾ ਤੇਰਾ ਮੋਹ ਗਿਆ ਸੀ ਜੇ। ਫਿਰ ਦਰਦ ਵਿਛੋੜੇ ਕਾਹਤੋਂ, ਵਸਲਾਂ ਦੇ ਫੁੱਲ ਤੋੜੇ ਕਾਹਤੋਂ? ਪਰ ਤੇਰੇ ਤੇ ਰੋਸ ਨਹੀਂ ਹੈ, ਸੱਚ ਪੁੱਛੇਂ ਅਫਸੋਸ ਨਹੀਂ ਹੈ। ਇਹ ਜੋ ਸਾਡੇ ਨਾਲ ਸੀ ਹੋਇਆ, ਕੁਦਰਤ ਨੇ ਕੋਈ ਰਾਜ਼ ਲੁਕੋਇਆ। ਤੂੰ ਨਹੀਂ ਸੀ, ਪਰ ਯਾਦ ਸੀ ਤੇਰੀ, ਨਜ਼ਮਾਂ ਵਿੱਚ ਫਰਿਆਦ ਸੀ ਤੇਰੀ। ਨੂਰ ਤੇਰੇ ਦੀ ਧੁੱਪ ਨਾ ਹੁੰਦੀ, ਰੂਹ ਵਿੱਚ ਇੰਨੀ ਚੁੱਪ ਨਾ ਹੁੰਦੀ। ਸਿਨਫ ਸਿਦਕ ਦੀ ਛਿੜਦੀ ਕਿੱਦਾਂ, ਸ਼ਿੱਦਤ ਇੰਨਾ ਖਿੜਦੀ ਕਿੱਦਾਂ। ਤੇਰੇ ਕਰਕੇ ਹਿਜਰ ਹੰਢਾਇਆ, ਮੈਂ ਸਫ਼ਿਆਂ ਤੇ ਬਿਰਹਾ ਵਾਹਿਆ। ਜੇ ਨਾ ਦਰਦ ਚੰਦੋਆ ਤਣਦਾ, ਫਿਰ ਸਰਤਾਜ ਨਾ ਸ਼ਾਇਰ ਬਣਦਾ।